ਲਓ ਜੀ, ਵਿਕਰਮ ਵੜੈਚ ਸਾਡੇ ਨਾਲ ਅੱਜ ਤੋਂ ਫੇਰ ਇੱਕ ਵਾਰੀ। ਅਸੀਂ دوویں ਚੱਲੇ ਆਂ ਸਿੱਕਾ ਦੀਆਂ ਟੈਂਕੀਆਂ ਲੋਡ ਕਰਨ। ਚਲੋ ਬਿੱਕਾ ਭਾਜੀ, ਚਲੋ ਅੱਗੇ, ਅੱਗੇ ਲੱਗੋ ਤੁਸੀਂ, ਸੀਨੀਅਰ ਬੰਦੇ। ਆਹ ਗੱਡੀ ਉਹਦੀ ਆ ਤੇ ਆਹ ਆਪਣੀ ਆ। ਅਸੀਂ ਰੋਟੀ ਪਾਣੀ ਖਾਧਾ, ਚਾਹ ਪਾਣੀ ਪੀਤਾ ਤੇ ਹੁਣ ਚੱਲੇ ਟੈਂਕੀਆਂ ਲੋਡ ਕਰਨ। ਲਓ ਜੀ, ਆਪਾਂ ਪਹੁੰਚ ਗਏ ਲੋਕੇਸ਼ਨ ਦੇ ਉੱਤੇ। ਮੁੰਡਾ ਡਿਆ ਗੱਡੀ ਰਿਵਰਸ ਲਾਉਣ। ਇੱਥੇ ਗੱਡੀ ਵਾੜਨੀ ਇਹਨੇ, ਵੇਖੋ। ਪੂਰਾ ਚੋਟੀ ਦਾ ਬੈਲਟ ਮੁੰਡਾ 18 ਟਾਇਰੇ ਦਾ। ਇਹ ਦੁਬਈ ਆ, ਦੁਬਈ। ਵੇਖੋ, ਪਹਿਲੀ ਵਾਰ ਚ ਮੁੰਡੇ ਨੇ ਲਾਤੀ ਰਿਵਰਸ। ਚੰਡਿਆ ਪੂਰਾ ਤੇ ਮੈਂ ਨਾ ਡਰਾਈਵਰ ਚੋਟੀ ਦਾ ਵਾ ਇਹ। ਪੂਰੀ ਸਾਵਧਾਨੀ ਨਾਲ ਕੰਮ ਕਰਨ ਡਿਆ। ਗੱਡੀ ਵਾੜਤੀ ਇਹਨੇ, ਅੱਗੇ ਪਿੱਛੇ ਕਰਨੀ ਪਊ ਯਾਰ। ਵਿਕਰਮ ਵੜੈਚ ਆਂਹਦੇ ਆ ਇਹਨੂੰ, ਵਿਕਰਮ ਵੜੈਚ। ਪਹਿਲੀ ਵਾਰ ਚ ਗੱਡੀ ਰਿਵਰਸ ਲਾਤੀ ਇਹਨੇ ਮੁੰਡੇ ਨੇ। ਐਡਾ ਤੇਜ਼ ਆ ਇਹ, ਵੇਖ, ਵੇਖ, ਝੋਟਾ। ਖੁਸ਼ ਹੋ ਗਿਆ ਕੈਮਰੇ ਵਾਲੇ। ਵਿਖਾਈਏ ਬੰਦੇ ਤੈਨੂੰ। ਗੱਡੀ ਲੋਡ ਹੋਈ ਨਹੀਂ ਤੇ ਫੋਰਮੈਨ ਨੇ ਪਹਿਲੇ ਫੋਨ ਲਾਤਾ। ਇਹਦੀ ਸੁਣਦੇ ਆ ਭਲਾ ਕੀ ਕਹਿੰਦਾ ਭਲਾ। ਹੈੱਡਫੋਨ ਲਾਏ ਸੱਚ ਮੈਂ ਤੇ, ਹੈੱਡਫੋਨ ਬੰਦ ਕਰ ਦਿੰਦੇ ਆ। ਆਂਹਦਾ ਲੋਡ ਹੋ ਗਈ। ਲੋਡ ਕਿੱਥੇ ਹੋ ਗਈ? ਗੱਡੀ ਤੇ ਹੁਣ ਲਾਈ ਰਿਵਰਸ ਅੰਦਰ। ਆ ਵੇ, ਮੁੰਡੇ ਨੇ ਲਾਤੀ ਇਹ ਗੱਡੀ ਪੂਰੀ ਐਨ ਚੋਟੀ ਦੇ ਨਾਲ, ਚੋਟੀ ਦਾ ਡਰਾਈਵਰ ਐ। ਵੇਖਦੇ ਆਂ ਕਿੰਨੀਆਂ ਟੈਂਕੀਆਂ, ਗੱਡੀ ਇੱਕ ਆ, ਨਿੱਕੀ ਇੱਕ ਆ, ਦੋ ਆ ਜਾਂ ਕਿੱਦਾਂ। ਆਪਾਂ ਨੂੰ ਗੱਡੀ ਖੜੀ ਵਿਖਾ ਕੇ ਸਾਈਡ ਤੇ ਲਾ ਲਈਏ। ਗੱਡੀ ਰਾਹ ਦੇ ਵਿੱਚ ਖੜੀ ਆ। ਬੱਚਿਆਂ ਨੇ ਲਾ ਨੰਬਰ 1 ਡਰਾਈਵਰ। ਲਓ ਜੀ, ਮੁੰਡੇ ਨੇ ਕੱਢਤੀਆਂ ਬੈਲਟਾਂ ਬਾਹਰ। ਵੇਖੋ, ਦੋ ਬੈਲਟਾਂ ਦੀ ਜ਼ਰੂਰਤ ਪੈਣੀ, ਨਾਲ ਇਹਨੇ ਦਸਤਾਨੇ ਪਾਏ, ਬਹੁਤ ਸੇਫਟੀ ਰੱਖਦਾ ਮੁੰਡਾ ਹੈ ਨਾ। ਇੱਕ ਟੈਂਕ ਆ ਇਹਦਾ ਵੇ, ਸਿੱਕਾ ਦਾ। ਕਨਫਿਊਜ਼ਨ ਹੋ ਗਈ, ਕਹਿੰਦਾ ਵੀ 5.5 ਹੁੰਦੇ ਆ ਬ੍ਰਿਜ ਤੇ ਉੱਤੇ ਨਾ ਲੱਗ ਜੇ। ਕਹਿੰਦਾ ਕੋਈ ਨਹੀਂ, ਸੈੱਟ ਕਰਕੇ ਦਵਾਂਗੇ। ਵੇਖੋ ਹੁਣ ਕਿੱਦਾਂ ਸੈੱਟ ਕਰਕੇ ਦਿੰਦੇ। ਲੈ, ਏਦਾਂ ਰੁਕ ਜੂਗਾ ਜੇ ਰੁਕਣਾ ਹੋਊ ਇਹਦੇ। ਵੇਖਿਆ, ਇੱਧਰ ਰਖਾ ਲਾ, ਸੈਂਟਰ ਰੱਖ, ਸੈਂਟਰ 'ਚ ਰਖਾ ਲਾ, ਸੈਂਟਰ 'ਚ।
لے کر گل۔ سیل وڈا آ۔ تیری گڈی وڈی، اچے ماڈل ای، تیرے وڈا سیل رکھن ڈئے آ۔ ویکھ۔ تیری اوہ بھلی ہو جائے تیری۔ روہ کڈھدے ایہنے۔ وکا ویکھ لا۔ چھوٹے چھوٹے پنڈاں وچ اٹھے آں، اجے بہت اگے جا کے ہٹاں گے۔ میں زیادہ ویڈیوگرافر دا تینوں پتا شوق رکھدا۔ میرا سیل آ وا یار۔ ہاں۔ پوری چلن ڈئی سیٹنگ۔ وکے، تیرا ٹرالا کداں دا؟ اوہدا اینگل لاؤنا پینا، سوتر نہیں آیا نا۔ ویکھ لو، کارے دا سریر، کارا جیہا سریر منڈا، رانے ونجھ ورگا۔ ویکھ۔ رکھ تی آ۔ منتی وجن ڈئی آ۔ دوڑ نہیں ہون ڈیا بندیاں نوں، دوڑ آ وی برج دے اتے نہ لگ جے کتے۔ 5.5 چاہیدی آ ہائٹ، ویکھو کنی۔ لو بکر نے مار لیاں بیلٹاں۔ مار لیاں بیلٹاں؟ نہیں، جے بیلٹاں مار لیاں تے وچ رکھ لیندا، اودوں پہلے پھسا لیندا ایہنوں۔
کنہاں نوں؟
ایہناں نوں، بیلٹاں نوں۔ ایہدے وچ ایدھرلے بنے رکھ لاں۔ رب تینوں عقل دیوے، تینوں دسدا نہیں آ۔
دسدا نا تینوں میں۔
دس چل توں دس۔
آپاں پینڈو والے کم کردے ہوندے تینوں پتا۔
پینڈو والے نا ایتھے رول ریگولیشن ویکھنا، مڑ کے لمکدے پھردے ہوندیاں وا۔ دس چل، دس کداں کرنی۔
کون سا ہے؟ 17 پرو میکس ہے؟
ہاں جی۔
کداں کرنی؟
او یار، اوہ وی اوداں سی جدوں اوہدا ٹائر۔ دوجی گڈی ہون لگی آ میری لوڈ۔ میرے کول پہلی وار نہیں وڑی ریورس گڈی ایتھے، کیونکہ میرا فون چ دھیان ہو گیا وی میری ویڈیو بن ڈئی آ، آ کے نہیں وڑی گڈی اندر۔ ہن لئے آ، لائی آ گڈی اندر، مربے دتے ایہناں نوں۔
ਹੁਣ ਲੱਗੇ ਆ ਲੋਡ ਕਰਨ। ਦੋ ਬੈਲਟਾਂ ਸਾਨੂੰ ਵੀ ਚਾਹੀਦੀਆਂ। ਲੋਡ ਹੋ ਗਈ ਆ ਟੈਂਕੀ। ਮੁੰਡਾ ਆ ਗਿਆ ਤੇ ਚੜ੍ਹਿਆ, ਬੈਲਟਾਂ ਸੁੱਟਣ ਲੱਗਾ। ਬੈਲਟਾਂ ਮਾਰਾਂਗੇ ਤੇ ਹੁਣ ਤੁਰਾਂਗੇ ਫਿਰ ਅਸੀਂ। ਬੈਲਟ ਵਗੈਰਾ ਮਾਰ ਛੱਡੀ ਆ, ਕਲਰ ਵਗੈਰਾ ਡਏ ਮਾਰਨ ਹੁਣ। ਓਕੇ, ਹੁਣ ਤੁਹਾਨੂੰ ਮਿਲਦੇ ਆ DIP 1 ਚ, DIC ਸਾਡਾ 1। ਬ੍ਰਿਜ ਆ ਗਿਆ। ਆਂਹਦਾ ਬ੍ਰਿਜ ਥਾਣੀ ਧਿਆਨ ਨਾਲ ਗੱਡੀ ਲੰਘ ਗਈ ਆ ਤੇ ਇਹ ਕਿਹੜੀ ਬਹੁਤ ਉੱਚੀ ਏ। ਉਹ ਵੀ ਮਗਰੇ ਆਉਣ ਡਿਆ ਯੋਧਾ ਮੇਰੇ। ਹੁਣ ਤੁਹਾਨੂੰ ਜੇ ਦਿਖ ਗਿਆ ਕੈਮਰੇ। ਉਹ ਨਹੀਂ ਮੰਨਦਾ ਚੋਬਰ ਇਹ। ਦੱਬੀ ਤੁਰੀ ਫਿਰਦਾ ਕਿੱਲੀ ਤੇ ਕਰਨਾ ਕੀ। ਲੈ। ਕਿਉਂ? ਉਹ ਜਾਂਦਾ ਈ, ਉਹ ਜਾਂਦਾ ਈ। ਹੁਣ ਮਸ਼ਾਲਾਂ ਜਾਂਦੀਆਂ ਉੱਡੀਆਂ ਤੇ। ਉਹ ਗਿਆ ਈ, ਉਹ ਗਿਆ ਈ ਚੋਬਰ। ਹੋਰ ਗੱਲਾਂ ਦੀਆਂ ਗੱਲਾਂ ਆ, ਜਿਹੜੇ ਹਿਸਾਬ ਨਾਲ ਪੌੜੀ ਜਿਹੀ ਤਾਂਹ ਨੂੰ ਕੀਤੀ ਨਾ ਹੋਵੇ, ਐਂ ਲੱਗਦਾ ਹੁੰਦਾ ਜਿੱਦਾਂ ਬ੍ਰਿਜ ਨਾਲ ਲੱਗ ਹੀ ਜਾਣੀ ਆ। ਜਾਂ ਕਈ ਵਾਰ ਬੋਰਡ ਵਗੈਰਾ ਆਉਂਦੇ ਆ ਨਾ ਉੱਤੇ, ਮੈਂ ਤਾਂ ਆਂਹਦਾ ਜ਼ਿਆਦਾ ਹੋਣ ਲੱਗੀ ਤੇ ਹੋਣ ਲੱਗੀ, ਪਰ ਵੇਖੋ ਲੱਗੀ ਕਿ ਨਹੀਂ ਲੱਗੀ। ਜੀ ਉੱਥੇ ਐਂਟਰ ਕਰ ਗਏ ਆ। ਇੱਥੇ ਕੱਲ੍ਹ ਪਰਸੋਂ ਸਾਰੀ ਦਿਹਾੜੀ ਲੰਘੀ। ਵੇਖੋ, ਅੱਜ ਪਹੁੰਚੇ ਆਂ ਆਪਾਂ 2 ਵਜੇ। ਵੇਖੋ ਹੁਣ ਕਿੰਨੇ ਵਜੇ ਫ੍ਰੀ ਕਰਦੇ ਆ ਸਾਨੂੰ। ਦੂਜੀ ਗੱਡੀ ਵੀ ਮਗਰ ਹੀ ਆ ਰਹੀ ਆ। ਅਸੀਂ ਗੱਡੀ ਸਾਈਡ ਤੇ ਲਾਵਾਂਗੇ, ਫਿਰ ਵੇਖੋ ਕੀ ਕਰਦੇ। ਅੱਜ ਵੇਖੋ ਕਿੰਨਾ ਟਾਈਮ ਲੰਘਦਾ ਇੱਥੇ। ਸਹੀ ਆ। ਉਹ ਤੇ ਗੱਡੀ ਲਾਉਂਦੇ ਆ ਸਾਈਡ ਤੇ। ਠੀਕ ਹੈ, ਫਿਰ ਵੇਖਦੇ ਆ। ਹੋਰ ਮੈਨੂੰ ਦੱਸਤਾ ਸੀ, ਅਸੀਂ ਐਂਟਰ ਕਰ ਗਏ ਆ ਸਾਈਡ ਦੇ ਅੰਦਰ। ਵੇਖੋ ਹੁਣ ਕਦੋਂ ਕਰਦੇ ਆ। ਔਰ ਆਪਾਂ ਥੋੜੇ ਦਿਨ ਪਹਿਲੇ ਸੈੱਲ ਛੱਡ ਕੇ ਗਏ ਆ, ਉਦਾਂ ਦੇ ਉਦਾਂ ਹੀ ਪਏ। ਓਏ 2 ਵਜੇ ਦੀ ਐਂਟਰੀ ਕੀਤੀ ਆ, ਆ 3 ਵਜੇ ਲੱਗੇ, ਘੰਟਾ ਲੰਘ ਗਿਆ ਵਾ। ਠੀਕ ਹੈ ਜੀ। ਆ ਲੱਗੀ ਗੱਡੀ ਬਿਕਰਮ ਵੜੈਚ ਦੀ, ਅੰਬਰਸਰੀਏ ਦੀ। ਵੇਖ ਪੂਰੀ ਗੱਲਬਾਤ ਬਣਾਈ ਵੇਖ ਟੈਂਕੀ ਦੀ, ਬੈਲਟਾਂ ਸ਼ੈਲਟਾਂ ਮਾਰੀਆਂ ਨੇ।
ਆਹ ਆਪਾਂ ਬਿਕਰਮ ਵੜੈਚ ਆ। ਚਾਹ ਪਾਣੀ ਪੀਤਾ ਇਹਨਾਂ ਮੁੰਡਿਆਂ ਨੇ, ਰੋਟੀ ਪਾਣੀ ਖਾਧਾ ਆਪਣਾ ਗਰਮ ਕਰਕੇ ਤੇ ਪੂਰਾ ਕੰਮ ਰੈਡੀ ਕਰਕੇ।
ਤੇਰੀ ਪਿੰਨ ਜੀ ਕਿੱਥੇ ਤੇਰੀ?
ਉਹ ਉੱਤੇ ਪਈ ਪਿੰਨ ਮਗਰਲੇ ਬੰਨੇ। ਆਹ ਗੱਡੀ ਆਪਣੀ ਐਂ ਟੇਢੀ ਜਿਹੀ ਕਰਕੇ ਲਾਈ ਆ ਵੀ ਚੱਲ ਟੈਂਕੀ ਦੇ ਉੱਤੇ ਛਾਂ ਆ ਕੇ ਤੇ ਇੱਥੇ ਬਹਿ ਜਾਂਗੇ ਕਿਚਨ ਦੇ ਗਾੜੀ। ਆਹ ਹੁਣ ਵੇਖੋ ਕਿਸ ਟਾਈਮ ਖਾਲੀ ਕਰਦੇ ਆ, ਦਿਖਾਉਂਦੇ ਤੁਹਾਨੂੰ ਫਿਰ ਕਿੰਨੇ ਟਾਈਮ ਤੱਕ ਖਾਲੀ ਕਰਦੇ ਆ। ਸਾਨੂੰ ਕੰਮ ਆ ਗਿਆ ਵਾ ਅਗਲੀ ਗੱਡੀ ਲੋਡ ਦਾ। ਕਹਿੰਦੇ ਅਲਗੇਲ ਜਾਣਾ ਤੁਸੀਂ ਰਸ ਅਲ ਖੈਮੇ, ਰਸ ਅਲ ਖੈਮੇ ਜਾਣਾ ਵਾ, ਉੱਥੋਂ ਗੱਡੀ ਲੋਡ ਕਰਕੇ ਲਿਆਉਣੀ। ਹੁਣ ਇੱਥੇ ਖਾਲੀ ਹੋਊਗੀ, ਸਵੇਰੇ ਜਾਵਾਂਗੇ ਜਾਂ ਰਾਤ ਨੂੰ ਜਾਵਾਂਗੇ। ਆ ਜਾਓ ਬਿਕਰਮ ਭਾਜੀ। ਜੀ ਸਾਡੀ ਸੁਣੀ ਗਈ ਆ, 2 ਵਜੇ ਆਏ ਤੇ 4 ਵਜੇ ਗੱਡੀ ਖਾਲੀ ਹੋਣ ਡੈ ਪਈ ਆ। ਮਾਲਕ ਦੇਣ ਲੱਗੀ ਆ। ਆਪਣੀ ਗੱਡੀ ਪਹਿਲੇ ਖਾਲੀ ਹੋਊ, ਬਾਅਦ ਚੋਂ ਬਿਕਰਮ ਵੜੈਚ ਦੀ। ਆ ਲਵਾਈ ਇਹਦੀ ਗੱਡੀ। ਬਹੁਤ ਸੇਫਟੀ ਯੂਜ਼ ਕਰਨ ਡਏ ਵੇਖੋ। ਇੱਥੇ ਲੌਕ ਪਾਇਆ ਉਹਨਾਂ ਨੇ, ਇੱਕ ਦੂਜੇ ਬੰਨੇ ਲੱਗੇ ਲੌਕ। ਆ ਬੰਬੂ ਗਾਰਡ ਜਿਹੇ ਦੇ ਉੱਤੇ ਚੜ੍ਹ ਕੇ ਤੇ ਫੇਰ ਪਾਉਣ ਗਏ ਆ ਤੇ ਆਉਂਦੀ ਸਿੱਧਾ ਨਹੀਂ ਚੜ੍ਹੇ ਉਹ। ਉਹਦਾ ਇਰਾਦਾ ਸੇਫਟੀ ਜ਼ਰੂਰੀ ਕਹਿੰਦੇ। ਉਹ ਟੇਢਾ ਚੁੱਕੀ ਜਾਂਦਾ ਇਹ। ਵੇ ਸੇਫਟੀ ਵਾਲਾ ਪੈ ਗਿਆ ਈ। ਸੇਫਟੀ ਬੂਟ ਦੀ ਪਾ ਜਾਂਦਾ। ਉਹਨੂੰ ਵੇਖ ਕੇ ਟੋਪੀ ਪਾ ਲਈ ਆ। ਆਓ ਜਾਂਦਾ ਈ, ਆਓ ਜਾਂਦਾ ਸੇਫਟੀ ਵਾਲਾ। ਤੇ ਬਿੱਕਾ ਵੀ ਸਾਡੇ ਨਾਲ ਹੋ ਗਿਆ ਵਿਹਲਾ। ਲੱਥ ਗਈ ਇਹਦੀ ਟੈਂਕੀ। ਪਤਾ ਪਿਆ ਯਾਰ ਚੀਜ਼। ਚਲੋ, ਮੁੰਡਾ ਆ ਗਿਆ ਵਿਹਲਾ ਟਾਈਮ ਨਾਲ ਅੱਜ। ਬੜੀ ਮਿਹਰਬਾਨੀ ਇਹਨਾਂ ਦੀ। ਮੈਂ ਇੱਕ ਸੈੱਲ ਫਲੈਟ।